ਕੁੜੀ ਹੁੰਦੀ ਸੀ ਮਾਰਕੁੱਟ ਤੇਰੇ ਨਾਲ ਨਹੀਂ ਹੈ ਪਰ ਮੰਗਰ ਲਾ ਕੇ ਕਹੇ ਤਾਂ ਹਾਂਜੀ ਦੇਖ ਸਕਦੇ ਹੋ ਵੀ ਉੱਥੇ ਦੇਖ ਸਕਦੇ ਹੋ ਵੀ ਕਿਵੇਂ ਬੋਲ ਰਹੀ ਸੀ ਅੱਜ ਦੇ ਕਹਈ ਦੀ ਵੀ ਗਊ ਤੋਂ ਵੀ ਥੱਲੇ ਹੋਈ ਬੈਠੀ ਹੈਗੀ ਬਿਲਕੁਲ ਢੂੰਡ ਢੂੰਡ ਨਾ ਛੇ ਗਾਉ ਦਾ ਇਹ ਝੂਠ ਕਰਕੇ ਰਿਸ਼ਤਾ ਲਿਆ ਤਵੀ ਤਰ੍ਹਾਂ ਦਾ ਝੂਠ ਨਾ ਨਿਕਲੇ ਮਨ ਨੂੰ ਟੈਨਸ਼ਨ ਵਾਲੀ ਰਹਿੰਦੀ ਸੀ ਤਾਂ ਕਰਕੇ ਹੁਣ ਬਾਬੇ ਨੂੰ ਬੁਲਾਇਆ ਤਾਂ ਕਿ ਹਕੀਕਤ ਸਾਹਮਣੇ ਆ ਜੇ ਜਿਹੜੀ ਸਚਾਈ ਹੈ ਉਹ ਸਾਹਮਣੇ ਆ ਸਾਹਮਣੇ ਆ ਜੇ ਆਰੇ ਦੋ ਬਾਬੇ ਜੀ ਮਾਫੀ ਮੰਗਦੀ ਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮੈਨੂੰ ਮਾਫ ਕਰ ਲਓ ਤੁਸੀਂ ਮੈਂ ਢਾਡੇ ਤੋਂ ਵੀ ਸਾਰਿਆਂ ਤੋਂ ਮਾਫੀ ਮੰਗਦੀ ਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮੈਨੂੰ ਮਾਫ ਕਰ ਦੋ ਬਾਜ ਮੰਗਦੀ ਦਾਜ ਮੰਗਦੀ ਝੂਠ ਨਾ ਨਿਕਲੇ ਗੱਲ ਕੋਈ ਉਹ ਬੀ ਸੱਚੀ ਬੋਲਦੀ ਆ ਮੈਂ ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ ਦੇਖ ਸਕਦੇ ਆ ਵੀ ਉਹੀ ਕੁੜੀ ਆ ਦੇਖ ਸਕਦੇ ਹੋ ਕਹਿੰਦੀ ਵੀ ਮੈਂ ਮੰਗਰ ਲੱਗ ਕੇ ਗਲਤੀ ਕਰ ਬੈਠੀ ਪਰ ਅੱਜ ਕਹਿੰਦੀ ਮੈਂ ਸੱਚ ਸਵਰੇ ਤੋਂ ਮਾਫੀ ਮੰਗਦਾ ਕਿਉਂ ਮਾਤਾ ਮਾਫ ਕਰਤੀ ਹਾਂਜੀ ਪੁੱਟੇ ਬਨੋ ਜੀ ਨਹੀਂ ਨਹੀਂ ਮਾਫ ਸਾਡੇ ਨੂੰ ਗਲਤੀ ਹੋਈ ਹੈ ਬੱਚਾ ਤੋਂ ਗਲਤੀ ਹੋ ਜਾਂਦੀ ਕੋਈ ਗੱਲ ਨਹੀਂ ਠੀਕ ਹੈ ਮੇਰੀਆਂ ਤੇ ਆਪੀਆਂ ਕਰੇਗੀਆਂ ਮੇਰੀ ਅਸਲ ਧੀ ਇਹ ਹੈ ਹੋਰ ਵੀ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਜਿਹੜੀ ਸਚਾਈ ਨਾ ਸਾਡੇ ਅੱਗੇ ਹੋ ਰੱਖਿਆ ਕਰੋ ਠੀਕ ਹੈ ਨਾ ਜਿਹੜੀਆਂ ਝੂਠ ਮਾਰ ਮਰ ਕੇ ਸਾਨੂੰ ਸਾਧਦੇ ਨੇ ਇਹਨੂੰ ਤਾਂ ਹੀ ਕਰ ਦਿੱਤਾ ਮਾਫ ਜੇ ਦੁਬਾਰਾ ਕੋਈ ਇਦਾਂ ਦੀ ਗਲਤੀ ਆਈ ਨੀ ਅਸੀਂ ਸੋਦਾ ਜ਼ਰੂਰ ਲਾਉਂਗੇ ਮੈਂ ਆਪਣੇ ਹੱਥ ਹੀ ਲਾਉਂਗੇ ਸਾਨੂੰ ਜਿਹਦਾ ਕੁੜੀ ਕਰਕੇ ਇੱਥੇ ਆਏ ਆ ਠੀਕ ਹੈ ਨਾ ਇਹਦੀ ਕੁੜੀ ਦੀ ਸਭ ਤੋਂ ਵੱਡੀ ਗਲਤੀ ਇਹ ਨੇ ਸਾਨੂੰ ਗੁੰਮਰਾਹ ਕਰਿਆ ਉਹਦੋਂ ਫੋਨ ਕਰਕੇ ਠੀਕ ਹੈ ਵੀ ਮੈਂ ਮੈਨੂੰ ਮਾਰ ਦੇਣਗੇ ਜਿਵੇਂ ਹੁਣ ਉਹ ਆ ਬੈਠੀ ਆ ਸਾਨੂੰ ਅੱਜ ਵੀ ਨਹੀਂ ਤੇ ਜਕੀਨ ਮੈਂ ਕੈਮਰੇ ਮੂਰੇ ਗੱਲ ਕਰਿਆ ਨਾ ਚਾਹੇ ਯਕੀਨ ਕਰ ਲੈਣ ਹੁਣ ਜਿਵੇਂ ਇਹ ਇੱਥੇ ਇਹਨਾਂ ਨੂੰ ਬਦਨਾਮ ਕਰਿਆ ਉੱਥੇ ਉਹਨਾਂ ਨੂੰ ਵੀ ਕਰਕੇ ਆਈ ਆ ਜਿਵੇਂ ਕਹਤਾ ਉਹ ਨਹੀਂ ਮਾਂ ਐ ਕਹਦੀ ਆ ਹੁਣ ਅਸੀਂ ਕਿਵੇਂ ਮਾਰ ਲਈ ਇਹ ਸੱਤ ਬੋਲਦੀ ਆ ਸਤਿ ਸ੍ਰੀ ਅਕਾਲ ਦੋਸਤੋ ਇਸ ਵਕਤ ਜੋ ਆਪਾਂ ਇੱਕ ਵੀਡੀਓ ਪਹਿਲਾਂ ਪਾਈ ਸੀਗੀ ਥਾਣੇਦਾਰ ਦਾ ਪਰਿਵਾਰ ਬੈਠਾ ਹੈ ਤੇ ਲੜਕੀ ਲਖੋ ਜੀ ਲੜਕੀ ਬੈਠੀ ਆ ਲੜਕੀ ਦੀ ਸੱਤ ਬੈਠੀ ਹੈ ਤੇ ਮੁੰਡਾ ਆ ਰਿਹਾ ਜੀ ਜੋ ਇਹਨਾਂ ਦੇ ਘਰ ਦਾ ਹੈ ਜੋ ਥਾਣੇਦਾਰ ਸਾਹਿਬ ਬੈਠੇ ਨੇ ਸਾਡੀ ਨੂਹ ਤੋਂ ਇਹਦੀ ਮਾਂ ਨੇ ਕਹਾਇਆ ਸਾਡੇ ਖਿਲਾਫ ਇੱਕ ਰੋਮ ਮਦਰਗੇ ਦੱਸੇ ਬਗੈਰ ਬਸ ਚੜ ਕੇ ਆ ਗਈ ਰਸਤੇ ਕਿਸੇ ਕੁੜੀ ਤੋਂ ਲੇਡੀ ਤੋਂ ਫੋਨ ਕਰਤਾ ਮੈਂ ਬਟਿੰਡੀ ਆ ਰਹੀ ਹਾਂ ਤੇ ਮੈਨੂੰ ਲੈ ਜਾਓ ਦੋਸਤੋ ਜੋ ਥਾਣੇਦਾਰ ਸਾਹਿਬ ਬੈਠੇ ਨੇ ਸਾਹਮਣੇ ਆਪਣੇ ਖੱਟਾ ਪਰਨਾ ਬੰਨਿਆ ਹੋਇਆ ਇੱਕ ਦਿਨ ਪਹਿਲਾਂ ਇਹਨਾਂ ਦੀ ਨੂਹ ਨੇ ਇਹਨਾਂ ਤੇ ਬਹੁਤ ਗੰਭੀਰ ਦੋਸ਼ ਲਾਈ ਸੀ ਕਿ ਇਹ ਪਰਿਵਾਰ ਮੈਨੂੰ ਕੁੱਟਦਾ ਹੈ ਜੀ ਜਿਹੜੇ ਚਮਨਾਰ ਸਿੰਘ ਫੌਜਾਂਦੀਆਂ ਸੀ ਅੱਜ ਜਿਹੜਾ ਹੈਗਾ ਸਾਰਾ ਕੁਝ ਪਲਟ ਗਿਆ ਅੱਜ ਜਿਵੇਂ ਕਹਿੰਦੇ ਨੇ ਬਾਜੀ ਪਲਟ ਗਈ ਬਤ ਹੈ ਜੀ ਆਪਣਾ ਥਾਣੇਦਾਰ ਸਾਹਿਬ ਉਹਨਾਂ ਲੜਕੀ ਨੂੰ ਮਤਲਬ ਕਿ ਨਾਲਜਾਲਾ ਜਾਂਦੀ ਸੀ ਆਪ ਦੇ ਮਤਲਬ ਕਿ ਉੱਥੇ ਭਾਗੀ ਬੰਦਰ ਉੱਥੋਂ ਪੰਜਵੇਂ ਛੇਵੇਂ ਤਾਂ ਬੈਠੀ ਆ ਲੜਕੀ ਢੱਡੇ ਵਾਈ ਸੀ ਇਸਕੇ ਚਲ ਢੱਡੇ ਜਾਵੜਾਗੇ ਜੇ ਜਾਣਾ ਉੱਥੇ ਦੋ ਚਾਰ ਵਾਰੀ ਜਾ ਵੀ ਆਇ ਸੀ ਪਹਿਲਾਂ ਠੀਕ ਹੈ ਤਿੰਨ ਮਹੀਨਿਆਂ ਚ ਅਸੀਂ ਦੋ ਵਾਰੀ ਜਾਏ ਸੀ ਜੀ ਪਰ ਇਹ ਕਹਿੰਦੇ ਸੀ ਮੈਂ ਉੱਥੇ ਲੈ ਜਾਣਾ ਭਾਗੀ ਬੰਦਰ ਉਸੀ ਤਰ੍ਹਾਂ ਕਰਕੇ ਨਹੀਂ ਜਾਣ ਦਿੰਦੇ ਸੀ ਲੈ ਵੀ ਪੰਜਵੀਂ ਛੇਵੀਂ ਤਾਂ ਬੈਠੀਏ ਬੰਦੇ ਕਿ ਉਹ ਜਿਹੜੇ ਹੁਣ ਕੇ ਬੰਦੇ ਕੀ ਦਾ ਕੌਣ ਹੁੰਦੇ ਆ ਕਿਵੇਂ ਆ ਤਾਂ ਕਰਕੇ ਸਾਬਦੀ ਨੂੰ ਨਹੀਂ ਜਾਣ ਦਿੰਦੇ ਸੀ ਕਿਹੜੇ ਛੋਟੇ ਤੇ ਦੋਸ਼ ਲਾਏ ਸੀ ਨੂੰ ਨੇ ਇੰਨੇ ਗੰਭੀਰ ਉਹ ਕਿਉਂ ਲਾਏ ਉਹਨੇ ਆਪਦੀ ਮਾਂ ਨੇ ਉਹਨੂੰ ਇਹਨੂੰ ਸਾਰਾ ਕੁਝ ਇਹਨੇ ਮਾਂ ਨੇ ਉਹਨੂੰ ਮਾਂ ਨੇ ਕਿਹਾ ਲੈ ਵੀ ਤੂੰ ਅੱਗ ਲਾਏ ਗਏ ਤੇ ਲੈ ਵੀ ਤੂੰ ਫਿਰ ਮੈਂ ਲੈ ਜੂੰ ਤੈਨੂੰ ਲੈ ਦੋਸ਼ ਲਾਇਆ ਇਹਨਾਂ ਤੇ ਅੱਛਾ ਮਾਂ ਦੇ ਮੰਗਰ ਲਾ ਕੇ ਛੋਟੇ ਤੇ ਦੋਸ਼ ਲਾਏ ਸਾਰਾ ਦੋਸ਼ ਲਾਏ ਹਾਂ ਭਾਈ ਕੁੜੀਏ ਕੀ ਗੱਲਬਾਤ ਸੀ ਪੂਰੀ ਤੁਸੀਂ ਕੋ ਗੰਭੀਰ ਦੋਸ਼ ਦੇ ਕਿੰਨਾ ਉਰੇ ਜੇ ਕਹਦੀ ਖੱਦੂ ਖੜਾ ਪਾਇਆ ਸਹੁਰਿਆਂ ਦੇ ਘਰ ਚ ਕੀ ਗੱਲ ਹੈ ਪੂਰੀ ਅਸਲੀਅਤ ਦੱਸ ਗੱਲ ਕੋਈ ਨਹੀਂ ਹੈ ਬਾਬਾ ਜੀ ਮੈਂ ਗਲਤੀ ਕਰ ਬੈਠੀ ਆਪਦੀ ਮਾਂ ਦੇ ਪਿੱਛੇ ਲੱਗ ਕੇ ਸਾਰਾ ਕੁਝ ਝੂਠਾ ਜੋ ਵੀ ਮੈਂ ਕੁਝ ਬੋਲਿਆ ਵਾ ਐਦਾਂ ਦਾ ਕੁਝ ਨਹੀਂਗਾ ਮੈਂ ਆਪ ਦਿਮਾਗ ਕੋ ਜਾਣਾ ਚਾਹਦੀ ਸੀ ਪਰ ਉਹਦੇ ਪਿੱਛੇ ਲੱਗ ਕੇ ਮੈਂ ਸਾਰਾ ਕੁਝ ਝੂਠ ਬੋਲ ਕੇ ਇਹਨਾਂ ਨੂੰ ਬਦਨਾਮ ਕਰਤਾ ਬਦਨਾਮ ਕਿਦੇ ਮਗਰ ਲੱਗ ਕੇ ਕਰਿਆ ਮਾਂ ਦੇ ਮਗਰ ਲੱਗ ਕੇ ਨਾ ਫਿਰ ਮਾਂ ਦੇ ਮਗਰ ਤੂੰ ਕਿਉਂ ਲੱਗੀ ਮੇਰ ਤੋਂ ਗਲਤੀ ਹੋ ਗਈ ਸੌਰਵ ਪਰਵਾਰ ਮੇਰੇ ਮਾਪੇ ਹੋ ਗਏ ਆ ਮੈਂ ਇੱਥੇ ਹੀ ਰਹਿਣਾ ਚਾਹੁੰਦੀ ਆ ਤੇ ਜਿਹੜਾ ਤੁਸੀਂ ਪਹਿਲਾਂ ਇੰਨਾ ਕੁਛ ਬੋਲੇ ਆ ਇਹਨਾਂ ਨੂੰ ਇੰਨਾ ਕੁਛ ਹੋ ਫਿਰ ਕਿਸੇ ਦੇ ਮੰਗਰ ਲਾ ਕੇ ਬੋਲੇ ਆ ਹਾਂਜੀ ਮੈਂ ਆਪਦੀ ਮਾਂ ਦੇ ਮੰਗਰ ਲਾ ਕੇ ਬੋਲਿਆ ਸਭ ਕੁਝ ਝੂਠ ਹੈ ਕੀ ਗੱਲਬਾਤ ਹੋਈ ਆ ਬਾਈ ਪੂਰੀ ਬਾਤ ਦੱਸ ਹੀ ਦਿੱਤੀ ਕੁੜੀਆਂ ਨੇ ਅੱਛਾ ਇਹਦੀ ਮਾਂ ਦੇ ਮੰਗਰ ਲੱਗ ਗਈ ਮੰਗਰ ਲੱਗ ਗਈ ਦੇਖ ਸਕਦੇ ਹੋ ਵੀ ਸੱਸ ਵੀ ਬੈਠੀ ਆ ਤੁਸੀਂ ਬੋਲੋਗੇ ਕੁਝ ਮਾਤਾ ਜੀ ਹਾਂਜੀ ਮੈਂ ਬੋਲਦੀ ਮੇਰੇ ਬੱਚੇ ਬਹੁਤ ਸਿਆਣੇ ਸੀ ਪਰ ਮੰਗਰ ਲਾ ਕੇ ਗਲਤ ਬਣ ਗਏ ਮੇਰੇ ਘਰੇ ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਬੋ ਸੋਨਾ ਖਾਨ ਨੂੰ ਸੋਨਾ ਪੈਣ ਨੂੰ ਆਈ ਹੈ ਕੋਈ ਤੁਸੀਂ ਆਪ ਦੇਖ ਲਓ ਕੀ ਕਮੀ ਆਪਣੇ ਘਰ ਚ ਬਸ ਇਹ ਬੱਚੀ ਮਗਰ ਲੱਗੀ ਆਵਦੀ ਮਮਾ ਦੇ ਤੇ ਗਲਤ ਬੋਲ ਗਈ ਜੀ ਅੱਛਾ ਗਲਤ ਬੋਲ ਗਈ ਖਾਸਾ ਕੁਝ ਹੋਇਆਗਾ ਖਾਸੇ ਦੋਸ ਲਾਈ ਸੁੱਡੇ ਤੇ ਹਾਂਜੀ ਬਹੁਤ ਲਾਇਆ ਇਹ ਤਾਂ ਬਹੁਤ ਵੱਡਾ ਦੁੱਖ ਆ ਜੀ ਸਾਨੂੰ ਹਣ ਤਾਂ ਛੁੱਟੇ ਤੁਸੀਂ ਆ ਕੇ ਵੀਰ ਚੰਨ ਤੁਹਾਨੂੰ ਮੇੜ ਜੋ ਸਾਡੀ ਚਿੰਤਾ ਤਾਂ ਬਸ ਛੁੱਟੀ ਨਿਬੜਜੂ ਪਹਿਲਾਂ ਤਾਂ ਚਿੰਤਾ ਚ ਪਏਗੇ ਸੀ ਵੀ ਕੀ ਹੋ ਗਿਆ ਚਾਂੜਕ ਬਹੁਤ ਵੱਡੀ ਚਿੰਤਾ ਬਹੁਤ ਝਟਕਾ ਲੱਗਿਆ ਸਾਨੂੰ ਇਹ ਕੁੜੀ ਨੇ ਜਾਨਕਿ ਇਹਨਾਂ ਦੇ ਦੱਸਣ ਮੁਤਾਬਕ ਵੀ ਆਪਦੀ ਮਾਂ ਦੇ ਮੰਗਰ ਲੱਗ ਕੇ ਇੱਕ ਸਾਡਾ ਘਰੇ ਜਾੜਤਾ ਸੀਗਾ ਤੇ ਦੁਬਾਰੇ ਫੇਰ ਲੜਕੀ ਆ ਜਿਹੜੀ ਸੌਰੇ ਘਰ ਥਾਣੇਦਾਰ ਸਾਹਿਬ ਦੀ ਨੂੰ ਮੁੰਡਾ ਬੈਠਾ ਚਾਰੇ ਬੈਠੇ ਨੇ ਸੱਸ ਬੈਠੀ ਐ ਵੀ ਦੁਬਾਰੇ ਆ ਗਈ ਇਹ ਆਪ ਖੁਸ਼ ਹੋ ਕੇ ਆਈ ਐ ਜੀ ਹਾਂ ਜੀ ਆਪ ਕੋ ਚੱਕ ਬਟਿੰਡੇ ਆ ਗਈ ਸੀ ਅੱਛਾ ਕਿਵੇਂ ਇੱਕ ਰੋਮਤਰ ਦੇ ਦੱਸੇ ਬਗੈਰ ਬਸ ਚੜ ਕੇ ਆ ਗਈ ਰਸਤੇ ਦੀ ਕਿਸੇ ਕੁੜੀ ਤੋਂ ਲੇਡੀ ਤੋਂ ਫੋਨ ਕਰਤਾ ਮੈਂ ਬਟਿੰਡੇ ਆ ਰਹੀ ਆ ਤੇ ਮੈਨੂੰ ਲੈ ਜਾਓ ना, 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 ना। अच्छा ਤੁਸੀਂ ਤਾਂ ਨਹੀਂ ਕੋਈ ਫੋਨ ਕਰਕੇ ਇਹਨੂੰ ਕਿਹਾ ਵੀ ਆ ਜਾ ਨਾ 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 ਅੱਛਾ ਅਸੀਂ ਤਾਂ ਉਹਦੇ ਪੰਚਾਇਤ ਰਾਹੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਬਸ ਉਹੀ ਜਲਦੀ ਸੀ ਅੱਛਾ ਪੰਚਾਇਤ ਤੇ ਲੈ ਕੇ ਗਏ ਸੀ ਤੁਸੀਂ ਹਾਂ ਉੱਥੇ ਕੀ ਕਹਿੰਦੇ ਉੱਥੇ ਫਿਰ ਇਹਨਾਂ ਗੱਲ ਹੀ ਨਹੀਂ ਕਰ ਦਿੱਤੀ ਉਹਨਾਂ ਨੇ ਪੰਚਾਇਤ ਭੇਜੀ ਸੀ ਘਰੇ ਕੋਈ ਗੱਲ ਹੀ ਨਹੀਂ ਕਰ ਦਿੱਤੀ ਅਸੀਂ ਤਾਂ ਆ ਹੀ ਘਰੇ ਗਏ ਉਹਨਾਂ ਨੇ ਤੇ ਉਸ ਤੋਂ ਬਾਅਦ ਲੜਕੀ ਆ ਪਈ ਐ ਲੜਕੀ ਆ ਪਈ ਐ ਬਠਿੰਡੇ ਆਕੇ ਜੇ ਬਠਿੰਡੋ ਸੀ ਗੱਡੀ ਤੇ ਆਪ ਤੇ ਲੈ ਕੇ ਥਾਣੇ ਜਾੜੇ ਸੀ ਥਾਣੇ ਕੁਲਿਕ ਲਿਖ ਲਿਖਾ ਕਰਕੇ ਤੇ ਘਰੇ ਆ ਗਏ ਉਹ ਵੀ ਆ ਗਈ ਸੀ ਥਾਣੇ ਦੂਜੇ ਨਹੀਂ ਆਏ ਨਹੀਂ ਬੁਲਾਏ ਸੀ ਕੋਈ ਨਹੀਂ ਆਇਆ ਜੀ ਇਹਦੀ ਮਾਂ ਇਹ ਤੁਸੀਂ ਫਿਰ ਥਾਣੇ ਰਹੀਂ ਲੈ ਕੇ ਕੁੜੀ ਨੂੰ ਘਰੇ ਆ ਗਏ ਕੁੜੀ ਦੇ ਬਿਆਨ ਬਿਆਨ ਹੋ ਗਏ ਕੁੜੀ ਨੇ ਬਿਆਨ ਦੇ ਥਾਣੇ ਕੀ ਬਿਆਨ ਦਿੱਤੇ ਬਿਆਨ ਮੈਂ ਸਹੀ ਮੈਂ ਇੱਥੇ ਰਹਿਣਾ ਚਾਹਣੀ ਆ ਤੇ ਮੈਂ ਉਤੋਂ ਤਾਂ ਆਈ ਮੇਰੀ ਮਾਂ ਨੇ ਵੀ ਮੈਨੂੰ ਕਹਿੰਦੀ ਸੀ ਨਹੀਂ ਤੂੰ ਤਲਾਕ ਦੇ ਉਧਰ ਤੇ ਤੇਰਾ ਵਿਆਹ ਹੋਰ ਕਿਤੇ ਕਰ ਦਾਂਗੇ ਅੱਛਾ ਯਾਨੀ ਕਿ ਨਾ ਕੁੜੀ ਦੀ ਮਾਤਾ ਆ ਬੈਠੀ ਇਹ ਗੱਲ ਕਹਿੰਦੀ ਸੀ ਹਾਂਜੀ ਅੱਜ ਕਹੀ ਕੁੜੀਆਂ ਦੱਸਿਆ ਤੇ ਹਾਂ ਭਾਈ ਹਾਂਜੀ ਮੇਰੀ ਮਾਂ ਕਹਿੰਦੀ ਸੀ ਕਹਿੰਦੀ ਤੇਰਾ ਇੱਥੋਂ ਤਲਾਕ ਕਰਕੇ ਤੇਰਾ ਦੂਜੀ ਥਾਂ ਵਿਆਹ ਕਰ ਦਊਣੀ ਆ ਲਓ ਵੀ ਦੋਸਤੋ ਲੈ ਵੀ ਕੀ ਹਾਲਾਤ ਸਾਹਮਣੇ ਆ ਰਹੇ ਨੇ ਕੁੜੀ ਦੱਸ ਰਹੀ ਹੈ ਕੋਈ ਤੁਸੀਂ ਦਬਾਉਦੇ ਨਹੀਂ ਇੱਥੇ ਤਾਂ ਨਹੀਂ ਕਹਿਰੀ ਗੱਲ ਆ ਕੇ ਨਹੀਂ ਜੀ ਇਹ ਗੱਲ ਹੋਈ ਹੈ ਕੀ ਹਾਂਜੀ ਪਹਿਲਾਂ ਤਾਂ ਤੂੰ ਮਾਂ ਦੇ ਮੰਗਰ ਲੱਗ ਕੇ ਫਿਰ ਜੇ ਤੇਰੇ ਦੱਸਣ ਮੁਤਾਬਕ ਫਿਰ ਪਹਿਲਾਂ ਦੇਖ ਕਿੰਨਾ ਕੁਛ ਹੋ ਗਿਆ ਹੈ ਦੁਬਾਰੇ ਤਾਂ ਨਹੀਂ ਇਹ ਗੱਲ ਆਉਂਦੀ ਨਹੀਂ ਤੁਸੀਂ ਤਾਂ ਨਹੀਂ ਕੋਈ ਇੱਥੇ ਹੋ ਕਰਿਆ ਫੋਨ ਤੇ ਜਾਂ ਹੋਰ ਦਬਾਉ ਪਾਇਆ ਵੀ ਆ ਓਰੇ ਜਾਂ ਕੋਈ ਕਰਦਾ ਗਿਆ ਕਰਦਾ ਕੋਈ ਗੱਲ ਨਹੀਂ ਜੀ ਤਰੇ ਘਰ ਆਲੇ ਤਾਂ ਨਹੀਂ ਦਬਾਉ ਪਾਇਆ ਤੇਰੇ ਤੇ ਨਹੀਂ ਜੀ ਤੂੰ ਆਪ ਹੀ ਹੈ ਹਾਂਜੀ ਦੇਖ ਸਕਦੇ ਹੋ ਵੀ ਐਸਚੂ ਸਾਹਿਬ ਬੈਠਾ ਹੈ ਇਹ ਕਹਿੰਦੇ ਵੀ ਅਸੀਂ ਕੋਈ ਦਬਾਉ ਨਹੀਂ ਪਾਇਆ ਆ ਪਾਈ ਹੈ ਤੇ ਇੱਧਰ ਸਾਡੇ ਜਥੇਦਾਰ ਸਾਹਿਬ ਬੈਠੇ ਨੇ ਹਾਂਜੀ ਮਾਤਾ ਜੀ ਕੀ ਕਹੋਂਗੇ ਦੇਖ ਸਾਨੂੰ ਕਿਵੇਂ ਆਏ ਤੁਸੀਂ ਜਦੋਂ ਪਹਿਲਾਂ ਆਏ ਆਪਾਂ ਤੁਹਾਨੂੰ ਕਿਹਨੇ ਬੁਲਾਇਆ ਸੀ ਕੀ ਗੱਲ ਧੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਆਪਣਾ ਫਰਜ਼ਾ ਹੱਕ ਸੱਚ ਤੇ ਖੜਨਾ ਹੁਣ ਆਪ ਜੀ ਤੁਸੀਂ ਦੇਖ ਹੀ ਸਕਦੇ ਵੀ ਕਈ ਸੋਹੜੇ ਪਰਿਵਾਰ ਤੇ ਜਾਂ ਮਾਰ ਦਿੰਦੇ ਵੀ ਕਈ ਆ ਕਿੰਨੇ ਆਪਣੇ ਨੂੰ ਖਬਰ ਆ ਗਈਆਂ ਹਨਾ ਇਹ ਅਕੰਬਰ ਸਰਦੀ ਹੋ ਗਈ ਕਿਸ ਤਰ੍ਹਾਂ ਕੁੜੀਆਂ ਮਾਰ ਦਿੰਦੇ ਆ ਅੱਪਾ ਪਰ ਇਹ ਪਹਿਲਾਂ ਇਹਨਾਂ ਦੀ ਮਾਂ ਨਾਲ ਗੱਲ ਹੋਈ ਸੀ ਮਾਂ ਚਲੋ ਕੋਈ ਗੱਲ ਨਹੀਂ ਜੇ ਵੀ ਤੁਹਾਡੀ ਕੁੜੀ ਠੀਕ ਠਾਕ ਆ ਨਹੀਂ ਨਹੀਂ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ ਵੀ ਮਾਂ ਚਲੋ ਠੀਕ ਆ ਪਹਿਲਾਂ ਤੇ ਇਹ ਗੱਲ ਕਰੀ ਨਹੀਂ ਹੈਗੀ ਫਿਰ ਇਹਨਾਂ ਦਾ ਨੰਬਰ ਲਾਇਆ ਫਿਰ ਇਹਨਾਂ ਦੇ ਹਸਬੰਦ ਨੇ ਨੰਬਰ ਚੱਕਿਆ ਮਰੋੜਾ ਬੈਠਾ ਹੈ ਇਹਨਾਂ ਦਾ ਆਪਣੇ ਘਰ ਵਾਲਾ ਇਹਨਾਂ ਨਾਲ ਗੱਲ ਕਰੀ ਮਾਂ ਵੀ ਕੁੜੀ ਕਿਸ ਤਰ੍ਹਾਂ ਰਹਿ ਰਹੀ ਹੈ ਕਹਿੰਦਾ ਨਹੀਂ ਮਾਤਾ ਜੀ ਕੁੜੀ ਬਿਲਕੁਲ ਸਹੀ ਰਹਿ ਰਹੀ ਹੈ ਕੋਈ ਇਦਾਂ ਦੀ ਗੱਲ ਨਹੀਂ ਮੈਂ ਫਿਰ ਇਹਨੂੰ ਡਾਟਿਆ ਵੀ ਆ ਮਾਂ ਜਦੋਂ ਕੁੱਟਮਾਰ ਕਰਦਾ ਤਾਂ ਵੀ ਦੱਸ ਦੇ ਵੀ ਕੋਈ ਲੰਬਾ ਨਹੀਂ ਹੋਣਾ ਚਾਹੀਦਾ ਤੇਰਾ ਕਹਿੰਦਾ ਨਹੀਂ ਮਾਤਾ ਜੀ ਮੈਂ ਚਲ ਇੱਕ ਤੁਹਾਡੀ ਚਲੋ ਠੀਕ ਹੈ ਨਾ ਮੇਰੇ ਘਰੇ ਜਾ ਕੇ ਢੰਡੇ ਬਾਅਦ 2 ਘੰਟੇ ਬਾਅਦ ਇਹਨਾਂ ਨੇ ਗੱਲ ਕਰਾਈ ਇਹਦੇ ਨਾਲ ਇੰਨੇ ਪਹਿਲਾਂ ਗੱਲ ਵਧੀਆ ਕਰੀ ਕੁੜੀ ਨੇ ਕਹਿੰਦੀ ਨਹੀਂ ਅਸੀਂ ਬਲਕੋ ਠੀਕ ਰਹਿ ਰਹੇ ਆ ਸਾਡੇ ਜਿਹੜੀ ਮਾਂ ਐ ਨਾ ਉਹ ਘਰ 파ੜਦੀ ਆ ਮਾਂ ਤੋਂ ਮਾਂ ਨੂੰ ਸਾਡੇ ਪਰ ਤੂੰ ਆਣਾ ਫੋਨ ਤੇ ਗੱਲ ਹੀ ਨਾ ਕਰ ਜੇ ਤੁਸੀਂ ਦੋਨੇ ਜੀ ਠੀਕ ਰਹਿ ਰਹੇ ਆ ਤੇ ਵਧੀਆ ਗੱਲ ਜੇ ਤੁਹਾਡੀ ਦੋਨਾਂ ਜੀਆਂ ਦੀ ਬਣਦੀ ਆ ਹਨਾ ਤੂੰ ਆਪਣੇ ਆਦਮੀ ਨਾ ਬਣਾ ਕੇ ਰੱਖ ਆਪਣੇ ਸਹੁਰੇ ਨਾ ਬਣਵਾ ਕੇ ਬਣਾ ਕੇ ਰੱਖ ਕਹਿੰਦੀ ਠੀਕ ਆ ਉਸ ਤੋਂ ਬਾਅਦ ਇਹਨੇ ਰਾਤ ਮੈਨੂੰ 12 12:30 ਵਜੇ ਮੈਸੇਜ ਕਰਨਾ ਸ਼ੁਰੂ ਕਰ ਦਿੱਤੇ ਇਹਨੇ ਕੁੜੀ ਨੇ ਆਪੀ ਕੀ ਮਾਤਾ ਜੀ ਤੁਸੀਂ ਪਲੀਜ਼ ਆਜੋ ਤੁਹਾਡੇ ਕੋਲ ਰਿਕਵੈਸਟ ਆ ਜਦੋਂ ਮੇਰੀ ਮੌਤ ਹੋ ਗਈ ਤੁਸੀਂ ਉਦੋਂ ਆਓਗੇ ਮੇਰੇ ਕੋਲ ਮੈਸੇਜ ਪਹਿ ਵੀ ਹੋਏ ਐ ਇਸ ਟਾਈਮ ਮੈਂ ਡਿਲੀਟ ਨਹੀਂ ਕਰੇ ਹੈਗੇ ਉਹ ਤੇਨੇ ਰਿਕਾਰਡਿੰਗਾਂ ਵੀ ਪਾਈਆਂ ਫਿਰ ਇਹਨੇ ਫੋਨ ਕਰਕੇ ਬਾਰ ਬਾਰ ਇਹਨੇ ਫਿਰ ਫਿਰ ਤੜਕੇ ਫਿਰ ਇਹਨੇ 7 ਵਜੇ ਫੋਨ ਕਰੇ 6 ਵਜੇ ਕਿ ਇਸ ਟਾਈਮ ਨੂੰ ਆਣ ਕੇ ਲੈ ਜਾਓ ਮੇਰੇ ਘਰ ਵਾਲਿਆਂ ਨੇ ਮੈਨੂੰ ਚਪੇੜਾ ਮਾਰ ਕੇ ਮੇਰੀ ਕੁੱਟ ਮਾਰ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਾਈਆ ਹੁਣ ਤੁਸੀਂ ਆਪ ਜੀ ਦੇਖ ਹੀ ਸਕਦੇ ਆ ਕਿ ਕਿੰਨਾ ਵੱਡਾ ਇਹਨੇ ਝੂਠ ਮਾਰ ਕੇ ਇੱਕ ਸਿੰਘਾਂ ਨੂੰ ਰਾਤ ਦੇ ਵਿਖੇ ਮੈਸੇਜ ਕਰਕੇ ਇਸ ਕੁੜੀ ਦਾ ਸਾਨੂੰ ਸੰਦਿਆ ਜਿਹੜਾ ਸੱਦਿਆ ਸਾਨੂੰ ਇੱਥੇ ਆਏ ਇਹਦੀ ਮਾਂ ਵੀ ਕਹਿੰਦੇ ਇਹਨੇ ਆਪਣੀ ਮਾਂ ਨੂੰ ਵੀ ਫਿਰ ਰੋ ਰੋ ਕੇ ਮੈਸੇਜ ਕਰਿਆ ਫਿਰ ਇਹਦੀ ਮਾਂ ਨੇ ਘਰ ਮੈਨੂੰ ਭੇਜੀਆਂ ਰਿਕਾਰਡਿੰਗਾਂ ਵੀ ਮਾਤਾ ਜੀ ਆ ਰਿਕਾਰਡਿੰਗਾਂ ਸੁਣੋ ਤੁਹਾਨੂੰ ਪਹੁੰਚ ਗਈਆਂ ਮੈਂ ਮੈਨੂੰ ਵੀ ਰਿਕਾਰਡਿੰਗਾਂ ਪਹੁੰਚੀਆਂ ਹੋਈਆਂ ਵਾ ਵੀ ਅੱਧੀ ਫਿਰ ਮਾਤਾ ਜੀ ਤੁਸੀਂ ਵਾ ਤੁਹਾਡੇ ਹੱਥ ਵਾਸਾ ਜੇ ਤੁਸੀਂ ਨਾ ਵੀ ਗਏ ਨਾ ਫਿਰ ਦੇਖ ਲਓ ਮੇਰੀ ਕੁੜੀ ਦਾ ਉੱਥੇ ਕੀ ਹੋ ਸਕਦਾ ਆ ਕੁਝ ਹੋਰ ਨਿਕਲੇ ਆ ਆ ਮੁੜ ਕੇ ਹੋਰ ਨਹੀਂਗਾ ਜਦੋਂ ਫਿਰ ਇਹਦੀ ਮਾਂ ਕੋਲ ਗਿਆ ਫਿਰ ਮਾਂ ਰਹੀ ਇੱਥੇ ਆਏ ਅਸੀਂ ਪਹਿਲੇ ਸਰਪੰਚ ਦੇ ਘਰੇ ਗਏ ਚਲੋ ਸਰਪੰਚ ਨਹੀਂ ਹੋਇਆ ਉਸ ਤੋਂ ਬਾਅਦ ਇਹਨਾਂ ਦੇ ਘਰੇ ਆ ਗਏ ਫਿਰ ਔਰ ਇਹਦੀ ਕੁੜੀ ਦੀ ਗਲਤੀ ਆ ਹੁਣ ਸਾਡੇ ਕੋਲ ਅਮਨ ਜਸਸੀ ਕਈ ਕੇਸ ਆਉਂਦੇ ਆ ਹੁਣ ਜਿਹੜੇ ਕੇਸ ਆਉਂਦੇ ਇੱਕ ਹਿਸਾਬ ਨਾਲ ਉਹਦਾ ਵੀ ਸ਼ਵਾਸ ਇਸ ਕੁੜੀ ਨੇ ਠਾ ਦਿੱਤਾ ਹੁਣ ਇਹਦੇ ਨਾਲ ਮਾਰਕੁੱਟ ਬਿਲਕੁਲ ਨਹੀਂ ਹੁੰਦੀ ਰਹੀ ਉਹ ਸਾਨੂੰ ਦੇਖਦਾ ਹੀ ਪਿਆ ਵਾ ਪਰਿਵਾਰ ਵੀ ਸਾਨੂੰ ਵਧਿਆ ਕਿਉਂ ਕੁੜੀਏ ਹੁੰਦੀ ਤੇ ਮਾਰਕੁੱਟ ਤੇਰੇ ਨਾਲ ਨਹੀਂ ਹੈ ਪਰ ਮੰਗਰ ਲਾ ਕੇ ਕਿਹਤ ਹੈ ਹਾਂਜੀ ਦੇਖ ਸਕਦੇ ਹੋ ਵੀ ਉੱਥੇ ਦੇਖ ਸਕਦੇ ਹੋ ਵੀ ਕਿਵੇਂ ਬੋਲ ਰਹੀ ਸੀ ਅੱਜ ਦੇ ਕਹਿਦੀ ਆ ਵੀ ਗਊ ਤੋਂ ਵੀ ਥੱਲੇ ਹੋਈ ਬੈਠੀ ਹੈਗੀ ਬਿਲਕੁਲ ਇਹ ਹੋਰ ਵੀ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਜਿਹੜੀ ਸਚਾਈ ਨਾ ਸਾਡੇ ਅੱਗੇ ਹੋ ਰੱਖਿਆ ਕਰੋ ਠੀਕ ਹੈ ਨਾ ਜਿਹੜੀਆਂ ਝੂਠ ਮਾਰ ਮਾਰ ਕੇ ਸਾਨੂੰ ਸਦਵੇ ਲੈ ਇਹਨੂੰ ਤੇ ਅਸੀਂ ਕਰ ਦਿੱਤਾ ਮਾਫ ਜੇ ਦੁਬਾਰਾ ਕੋਈ ਇਦਾਂ ਦੀ ਗਲਤੀ ਆਈ ਤੇ ਮੇਰ ਨਹੀਂ ਅਸੀਂ ਸੋਦਾ ਜ਼ਰੂਰ ਲਾਉਂਗੇ ਮੈਂ ਆਪਣੇ ਹੱਥੀ ਲਾਉਂਗੇ ਹੁਣ ਇਹ ਸੋਹਰਾ ਪਰਿਵਾਰ ਕਿੱਡਾ ਵਧੀਆ ਵਾਹਣਾ ਜਿੰਨਾਂ ਨੇ ਗਲਤ ਐਲੀਗੇਸ਼ਨ ਲਾਏ ਆ ਆਪਣੇ ਆਦਮੀ ਨੂੰ ਵੀ ਨਹੀਂ ਬਚਕਿਆ ਜਿੰਨਾ ਆਨੰਦ ਕਾਰਜ ਕਰਾ ਕੇ ਆਈ ਆ ਆਪਣੇ ਆਦਮੀ ਦੀ ਵੀ ਨਹੀਂ ਇਲਾਜ ਰੱਖੀ ਉਹਦਾਂ ਆਦਮੀ ਬਾਰੇ ਵੀ ਕੁੱਠਾ ਸਿੱਧਾ ਬੋਲੀ ਗਈ ਹੈ ਜਨੋ ਜਦਾਂ ਕੁੜੀ ਕਰਕੇ ਇੱਥੇ ਆਏ ਆ ਠੀਕ ਹੈ ਨਾ ਇਹਦੀ ਕੁੜੀ ਦੀ ਸਭ ਤੋਂ ਵੱਡੀ ਗਲਤੀ ਇਹਨੇ ਸਾਨੂੰ ਗੁੰਮਰਾਹ ਕਰਿਆ ਉਹਦਾਂ ਫੋਨ ਕਰਕੇ ਠੀਕ ਹੈ ਵੀ ਮੈਂ ਮੈਨੂੰ ਮਾਰ ਦੇਣਗੇ ਜਿਵੇਂ ਹੁਣ ਉਹ ਆ ਬੈਠੀ ਆ ਸਾਨੂੰ ਅੱਜ ਵੀ ਨਹੀਂ ਰੱਜਕੀ ਮੈਂ ਕੈਮਰੇ ਮੂਰੇ ਗੱਲ ਕਰਿਆ ਨਾ ਚਾਹੇ ਯਕੀਨ ਕਰ ਲੈਣ ਹੁਣ ਜਿਵੇਂ ਇਹ ਇੱਥੇ ਇਹਨਾਂ ਨੂੰ ਬਦਨਾਮ ਕਰਿਆ ਉਥੇ ਉਹਨਾਂ ਨੂੰ ਵੀ ਕਰਕੇ ਆਈ ਆ ਜਿਵੇਂ ਕਹਤਾ ਉਹਦੀ ਮਾਂ ਕਹਿੰਦੀ ਆ ਹੁਣ ਅਸੀਂ ਕਿਵੇਂ ਮਾਰ ਲਈ ਇਹ ਸਾਥ ਬੋਲਦੀ ਆ ਅਸੀਂ ਨਹੀਂ ਮਨਸਾਹ ਦੇ ਇਹ ਕਰਨ ਨੂੰ ਵੀ ਸੱਚ ਬੋਲਦੀ ਆ ਤੇ ਅੱਜ ਫਿਰ ਆਪਾਂ ਨੂੰ ਥਾਣੇਦਾਰ ਸਾਹਿਬ ਨੇ ਬੁਲਾਇਆ ਜੀ ਅਸਾਨੂੰ ਥਾਣੇਦਾਰ ਮੈਂ ਜਿੱਦਣਾ ਹੀ ਲੈ ਕੇ ਗਏ ਆ ਕੁੜੀ ਨੂੰ ਮੈਂ ਬਤਨ ਕਰਕੇ ਗਏ ਥਾਣੇਦਾਰ ਸਾਹਿਬ ਨੂੰ ਮੈਂ ਭਾਈ ਤੁਹਾਡੀ ਇੱਜ਼ਤ ਆ ਜੀ ਇੱਥੇ ਲੈ ਕੇ ਆਮਾਂਗੇ ਬਾਅਦ ਜੇ ਪਹਿਲੇ ਭੱਜੇ ਚਲੋ ਇਹਦੀ ਮਰਜ਼ੀ ਆ ਚਲਾਉਣਾ ਵੀ ਚਾਹੀਦਾ ਉਹਦੇ ਘਰੇ ਅਸੀਂ ਆਏ ਨਾ ਆਵੇ ਪਰ ਐ ਵੀ ਤੇ ਗਲਤੀ ਆ ਚਾਰ ਬੰਦਿਆਂ ਦੇ ਵਿੱਚ ਆਉਂਦੀ ਇਹਦੀ ਇੱਜ਼ਤ ਵਾਨੇ ਜਿਗੇ ਹੁਣ ਇਹ ਜੇ ਮਰਜ਼ੀ ਆਪਦੇ ਮਰਜ਼ੀਆਂ ਰਹੇ ਨਾ ਰਹੇ ਅਸੀਂ ਇਹਦੇ ਜ਼ਿੰਮੇਵਾਰ ਨਹੀਂ ਹੈਗੇ ਇਸ ਗੱਲ ਦੇ ਥਾਣੇਦਾਰ ਸਾਹਿਬ ਫਿਰ ਤੁਸੀਂ ਬੁਲਾਇਆ ਬਾਬਿਆਂ ਨੂੰ ਅੱਜ ਦੁਬਾਰਾ ਤੁਸੀਂ ਬੁਲਾਇਆ ਬਾਬਿਆਂ ਨੂੰ ਅਛਾ ਕੀ ਕਰਨ ਕਿਉਂਕਿ ਆ ਜਿਹੜੀ ਸਾਡੀ ਮੂਵੀ ਤੇ ਗਈ ਸਾਡੀ ਬੇਇੱਜ਼ਤੀ ਬਹੁਤ ਹੋ ਗਈ ਸੀ ਤੇ ਮਨ ਨੂੰ ਟੈਨਸ਼ਨ ਬੜੀ ਰਹਿੰਦੀ ਸੀ ਤਾਂ ਕਰਕੇ ਹੁਣ ਬਾਬਿਆਂ ਨੂੰ ਬੁਲਾਇਆ ਤਾਂ ਕਿ ਹਕੀਕਤ ਸਾਹਮਣੇ ਆ ਜੇ ਜਿਹੜੀ ਸਚਾਈ ਆ ਉਹ ਸਾਹਮਣੇ ਆ ਗਈ ਸਾਹਮਣੇ ਆ ਜੀ ਠੀਕ ਹੈ ਜੀ ਆ ਸਰਪੰਚ ਸਾਹਿਬ ਬੈਠੇ ਨੇ ਹਾਂ ਜੀ ਸਰਪੰਚ ਸਾਹਿਬ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਇਹ ਕੀ ਇੱਕ ਵੱਡਾ ਦੇਖ ਸਕਦੇ ਹੋ ਵੀ ਅਲੀਗੇਸ਼ਨ ਪਰਿਵਾਰ ਤੇ ਲੱਗਿਆ ਸੀਗਾ ਜਾਂ ਧੀ ਨੇ ਲਾਤਾ ਕੀ ਦੱਸੋਗੇ ਮਾੜਾ ਦੋ ਸ਼ਬਦ ਇਹ ਦੇਖੋ ਜੀ ਲੜਕੀ ਗਮਰਾਹ ਕਰੀ ਗਈ ਉਹਨਾਂ ਨੇ ਮਾਪੇ ਨੇ ਉਹਦੇ ਬਦਲੇ ਇਹ ਬੋਲੇ ਫਿਰ ਲੜਕੀ ਉਹਨਾਂ ਦੇ ਦਬਾਅ ਵਿੱਚ ਆ ਕੇ ਕਾਫੀ ਕੁਝ ਬੋਲ ਗਈ ਹੁਣ ਉਹ ਹੀ ਲੜਕੀ ਆ ਜੋ ਕਿ ਅੱਜ ਆਪਣੇ ਪਰਿਵਾਰ ਦੇ ਵਿੱਚ ਫਿਰ ਦੁਬਾਰਾ ਵਸ ਗਈ ਆ ਅਸੀਂ ਇਹਨਾਂ ਦਾ ਬਹੁਤ ਹੀ ਮਤਲ ਧੰਨਵਾਦ ਕਰਦੇ ਆ ਕਿ ਐਸੇ ਬੱਚੇ ਹੋਣੇ ਚਾਹੀਦੇ ਆ ਕਿ ਮਾਪੇ ਦਾ ਨਾਂ ਜਿਹੜਾ ਬਨਾਮ ਕਰਕੇ ਫਿਰ ਉਹ ਘਰੇ ਆ ਜੇ ਚਲੋ ਧੰਨਵਾਦ ਜੇ ਅਗਰ ਕਹਿੰਦੇ ਹੁੰਦੇ ਨਾ ਭੁੱਲਿਆ ਹੋਇਆ ਉਹ ਸ਼ਾਮ ਤੱਕ ਘਰੇ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਉਹਨਾਂ ਨਹੀਂ ਕਹਿੰਦੇ ਜੀ ਤੇ ਇਹ ਫਿਰ ਆਪਣਾ ਕਿਹਦੇ ਮੰਗਰ ਲੱਗ ਕੇ ਇਹਨੇ ਇੰਨਾ ਕੁਸੂਰੇ ਥਾਣੇਦਾਰ ਦੇ ਘਰੇ ਜੋ ਇਹਨਾਂ ਨੇ ਆਪਦੀ ਮਾਂ ਦੇ ਮੰਗਰ ਹੀ ਲੱਗ ਕੇ ਕਹਿਤਾ ਸੀਗਾ ਵੀ ਆ ਮੈਨੂੰ ਮਾਰਦੇ ਆ لیکن ਅਸੀਂ ਇਹਨਾਂ ਦਾ ਪਰਿਵਾਰ ਅਸੀਂ ਪਿੰਡ 'ਚ ਬਹੁਤ ਚਿਰ ਦੇ ਰਹਿੰਦੇ ਹਾਂ ਇੱਥੇ ਤੇ ਇਹਨਾਂ ਦਾ ਪਰਿਵਾਰ ਐਡਾ ਬਹੁਤ ਵਧੀਆ ਨੇਕ ਪਰਿਵਾਰ ਆ ਬਹੁਤ ਹੀ ਸਿਆਣੇ ਆ ਬਹੁਤ ਹੀ ਚੰਗੇ ਆ ਨੌਕਰੀ ਕਰਕੇ ਆਗੇ ਪੁਲਿਸ ਦੀ ਬਹੁਤ ਵਧੀਆ ਬੰਦੇ ਆ ਕਦੇ ਇਹਨਾਂ ਦੇ ਇਹੋ ਜਿਹੀ ਗੱਲ ਹੋਈ ਨਹੀਂ ਸੀ ਆ ਹੁਣ ਇਹ ਬੜੇ ਚਾਵਾ ਨਾਲ ਇਹਨਾਂ ਨੇ ਪਾਰਟੀ ਵੀ ਕੀਤੀ ਸਾਰਾ ਕੁਝ ਕੀਤਾ ਬਹੁਤ ਹੀ ਖੁਸ਼ ਹੋਏ ਲੇਕਿਨ ਆ ਥੋੜੇ ਜਿਹਾ ਵਿੱਚ ਗਮੀਤ ਦੋਸ਼ ਲੱਗ ਚਲੋ ਲੋਕਾਂ ਦੇ ਸਾਹਮਣੇ ਜਿਹੜੀ ਸਚਾਈ ਆ ਗਈ ਜੀ ਦੋਸ਼ ਲਾਏ ਤੇ ਛੋਟੀ ਨੂਨੇ ਵੀ ਮੱਝ ਮੰਗਦੇ ਨੇ ਜੀ ਨਹੀਂ ਨੌੜੇ ਲਾਇਏ ਮਾਣੇ ਲਾਇਏ ਜੀ ਅੱਛਾ ਮਾਣੇ ਲਾਇਏ ਤੇ ਹਾਂ ਜੀ ਅਸੀਂ ਕੋਈ ਸਾਡੀ ਮੰਗ ਨਹੀਂ ਸੀ ਅਸੀਂ ਆਪਦੇ ਘਰੇ ਪੂਰੇ ਸਰ ਦੇ ਵਰਦੇ ਕੋਈ ਕਮੀ ਨਹੀਂ ਸਾਡੇ ਘਰੇ ਅੱਛਾ ਇੱਕ ਲੜਕੀ ਤੇ ਦੋਸਲਾਏ ਵੀ ਨਸ਼ੇ ਕਰਦਾ ਜੀ ਐਂ ਕਰਦਾ ਹਾਂ ਜੀ ਉਹ ਵੀ ਗਲਤੀ ਲਾਇਆ ਸਾਡਾ ਬੇਟਾ ਸਾਉ ਆ ਠੀਕ ਹੈ ਕਿਉਂ ਕੁੜੀਏ ਤੇ ਉਹਦੇ ਦੋਸਲਾਏ ਨੇ ਕਰਦੇ ਨਸ਼ੇ ਨਹੀਂ ਜੀ ਫਿਰ ਇੰਨੇ ਝੂਠੇ ਦੋਸਲਾ ਕੀ ਤੂੰ ਉਹਦੇ ਦੇਖ ਸਕਦਾ ਵੀ ਅੱਜ ਤੱਕ ਜਿਹੜੀ ਬੋਲ ਬਣੀ ਨਿਕਲ ਰਹਾ ਪੂਰੇ ਪਰਿਵਾਰ ਦੇ ਵਿੱਚ ਬੈਠੀ ਹੈ ਤੇ ਆ ਪਾਈਆਂ ਹੁਣ ਤੂੰ ਦੁਬਾਰੇ ਹਾਂਜੀ ਬਾਬਾ ਜੀ ਕਿਉਂ ਠਾਨੇ ਦਾ ਸਾਹਿਬ ਜੀ ਕਿੰਨੇ ਸਾਲ ਡਿਊਟੀ ਤੇ ਰਹੇ ਤੁਸੀਂ 33 ਸਾਲ ਜੀ 33 ਸਾਲ ਕਰੀ ਹੈ ਹਾਂ ਠੀਕ ਹੈ ਦੇਖ ਸਕਦੇ ਕਿਹੜੀ ਜਗ੍ਹਾ ਕਰੀਆ ਜ਼ਿਆਦਾ ਮੈਂ ਭਰਤੀ ਉਧਰ ਬਟਾਲੇ ਹੋਇਆ ਸੀ ਬਟਾਲੇ ਹਾਂ 3 ਸਾਲ ਬਾਅਦ ਮੈਂ ਇਧਰ ਬਟਿੰਡੇ ਅਗਲੇ ਬਾਕੀ ਸਾਰੀ ਬਟਿੰਡੇ ਡਿਊਟੀ ਕੀਤੀ 33 ਸਾਲ ਕਰੀ ਹੈ ਫਿਰ ਇੰਨੀ ਜਿਵੇਂ ਤੁਸੀਂ ਲੱਗਦੇ ਹੋ ਵੀ ਇੰਨੇ ਨਰਮ ਹੋ ਕਿਵੇਂ ਲੱਗਦਾ ਕਿਵੇਂ ਲੋਕ ਕਿਵੇਂ ਸਾਹਬ ਚ ਕਰੇ ਹੋਣਗੇ ਮੈਂ ਸਾਹਬ ਹੋ ਜਾਂਦਾ ਜੀ ਪਿਆਰ ਨਾਲ ਸਭ ਕੁਝ ਹੋ ਜਾਂਦਾ ਅੱਛਾ ਪਿਆਰ ਨਾਲ ਸਭ ਕੁਝ ਹੋ ਜਾਂਦਾ ਠੀਕ ਹੈ ਮੈਂ ਸਾਰਿਆਂ ਤੋਂ ਬਾਬੇ ਜੀ ਮਾਫੀ ਮੰਗਦੀ ਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮੈਨੂੰ ਮਾਫ ਕਰ ਲਓ ਤੁਸੀਂ ਮੈਂ ਤੁਹਾਡੇ ਤੋਂ ਵੀ ਸਾਰਿਆਂ ਤੋਂ ਮਾਫੀ ਮੰਗਦੀ ਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮੈਨੂੰ ਮਾਫ ਕਰ ਦੋ ਅੱਗੇ ਤਾਂ ਨਹੀਂ ਅੱਗੇ ਆਉਂਦੀ ਗੱਲ ਅਹੀਂ ਜੀ ਕੋਈ ਦੇਖ ਸਕਦੇ ਵੀ ਉਹੀ ਕੁੜੀ ਆ ਦੇਖ ਸਕਦੇ ਹੋ ਕਹਿੰਦੀ ਵੀ ਮੈਂ ਮੰਗਰ ਲੱਗ ਕੇ ਗਲਤੀ ਕਰ ਬੈਠੀ ਪਰ ਅੱਜ ਕਹਿੰਦੀ ਮੈਂ ਸੱਚ ਸਉਰੇ ਤੋਂ ਮਾਫੀ ਮੰਗਦਾ ਕਿਉਂ ਮਾਤਾ ਮਾਫ ਕਰਤੀ ਹਾਂਜੀ ਮਾਫ ਕਰਤਾ ਹਾਂਜੀ ਕਿਉਂ ਮਾਫੀ ਵੀ ਤੇਰੇ ਵੱਲੋਂ ਤੁਹਾਡੇ ਵੱਲੋਂ ਜੀ ਨਹੀਂ ਨਹੀਂ ਮਾਫੀ ਸਾਡੇ ਵੱਲੋਂ ਕੋਈ ਗਲਤੀ ਹੋਈ ਨਹੀਂ ਬੱਚਾ ਤਾਂ ਗਲਤੀ ਹੋ ਜਾਂਦੀ ਕੋਈ ਗੱਲ ਨਹੀਂ ਠੀਕ ਹੈ ਮੇਰੀ ਅਸਲ ਧੀ ਉੱਤਰ ਗਈਆਂ ਮੇਰੀ ਅਸਲ ਧੀ ਇਹ ਹੈ ਠੀਕ ਹੈ ਜੀ ਹਾਂ